ਐਪਲੀਕੇਸ਼ਨ ਪਰਫਾਰਮਾ ਭਰ ਕੇ ਜੀ ਸਾਰੇ ਅਟੈਸਟਡ ਕਾਪੀਜ਼ ਦੇ ਨਾਲ ਤੇ ਦੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋਜ਼ ਦੇ ਨਾਲ ਕੰਪਲੀਟ ਬਾਇਓਡਾਟਾ ਭਰ ਕੇ ਤੁਸੀਂ ਭੇਜ ਦੇਣਾ ਜੀ Office of the District and Session Judge, Bathinda ਵਿਖੇ ਵੀਹ ਚਾਰ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ। ਹਾਂਜੀ ਫਰੈਂਡ, ਸਾਰਿਆਂ ਲਈ ਖੁਸ਼ਖਬਰੀ ਹੈ ਜੀ। ਬਠਿੰਡਾ ਸੈਸ਼ਨ ਕੋਰਟ ਦੇ ਵਿੱਚ ਕਲਰਕ ਦੀਆਂ ਪੋਸਟਸ ਆ ਗਈਆਂ ਨੇ ਜੀ, ਐਡਹੋਕ ਬੇਸ ਦੀਆਂ ਸੋਲਾਂ। ਛੇ ਮੰਥ ਦਾ ਪੀਰੀਅਡ ਰਹੇਗਾ ਜੀ, ਜਾਂ ਜਿੰਨਾ ਚਿਰ ਰੈਗੂਲਰ ਅਪਾਇੰਟਮੈਂਟ ਨਹੀਂ ਹੁੰਦੀ ਤਦ ਤੱਕ। ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ ਵੀਹ ਚਾਰ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕੁਆਲੀਫਿਕੇਸ਼ਨ, ਪੇ ਅਤੇ ਅਦਰ ਕ੍ਰਾਈਟੇਰੀਆ ਜਿਹੜੀ ਇਹ ਗੱਲ ਕਰਦੇ ਹਾਂ ਜੀ ਆਪਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਨਵਾਂ ਆਪਣਾ ਚੈਨਲ TASTEANDTRAVEL, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰ ਲਿਓ। ਅਪਲਾਈ ਕਰਨ 'ਚ ਜੇ ਕੋਈ ਵੀ ਦਿੱਕਤ ਹੁੰਦੀ ਹੈ ਤਾਂ info about all tech channel ਆਪਣਾ, ਉਹਨੂੰ ਵੀ ਸਬਸਕ੍ਰਾਈਬ ਕਰਕੇ ਰੱਖਿਓ ਜੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਸਾਰੇ ਫੋਲੋ ਕਰ ਲਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਪਰਫਾਰਮਾ ਵੀ ਆਪਾਂ ਅੱਗੇ ਦੇਖਾਂਗੇ, ਉਹ ਵੀ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਕਮੈਂਟ ਜ਼ਰੂਰ ਕਰ ਦਿਓ ਜੀ। ਹੁਣ ਦੇਖਦੇ ਆ, ਟੋਟਲ ਸੋਲਾਂ ਪੋਸਟਾਂ ਜੀ ਨਹੀਂ, ਜਨਰਲ ਦੀਆਂ ਪੰਜ, ਐਸਸੀ ਐਮ ਐਂਡ ਬੀ ਦੀਆਂ ਤਿੰਨ, ਅਦਰ ਐਸਸੀ ਦੀਆਂ ਦੋ, ਬੀਸੀ ਓਬੀਸੀ ਉਹ ਪੰਜਾਬ ਦੀਆਂ ਨੇ ਜੀ ਇਹ ਪੋਸਟਾਂ ਤਿੰਨ, ਐਕਸ ਸਰਵਿਸਮੈਨ ਪੰਜਾਬ ਜਨਰਲ ਇੱਕ, ਐਕਸ ਸਰਵਿਸਮੈਨ ਪੰਜਾਬ ਐਸਸੀ ਇੱਕ, ਐਕਸ ਸਰਵਿਸਮੈਨ ਪੰਜਾਬ ਬੀਸੀ ਓਬੀਸੀ ਇੱਕ। ਟੋਟਲ ਸੋਲਾਂ ਪੋਸਟਾਂ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਕੁਆਲੀਫਿਕੇਸ਼ਨ ਹੈ ਜਿਹੜੀ ਕੈਂਡੀਡੇਟ ਦੀ ਬੈਚਲਰ ਆਫ ਆਰਟਸ ਹੋਵੇ ਜਾਂ ਬੈਚਲਰ ਆਫ ਸਾਇੰਸ ਹੋਵੇ ਜਾਂ ਇਸ ਦੇ ਬਰਾਬਰ ਦੀ ਜਿਹੜੀ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਕੈਂਡੀਡੇਟ ਨੇ ਪਾਸ ਕੀਤੀ ਹੋਣੀ ਚਾਹੀਦੀ ਤੇ ਦਸਵੀਂ ਪੱਧਰ ਤੱਕ ਦੀ ਕੈਂਡੀਡੇਟ ਨੇ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਕੰਸੋਲੀਡੇਟ ਸੈਲਰੀ ਹੈ ਜਿਹੜੀ ਉਹ ਮਿਲੇਗੀ। ਕੈਂਡੀਡੇਟ ਦੀ ਏਜ ਅਠਾਰਾਂ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਹੈ। ਰਿਲੈਕਸੇਸ਼ਨ ਹੈ ਜਿਹੜੀ ਅਕੋਰਡਿੰਗ ਟੂ ਰਿਜ਼ਰਵੇਸ਼ਨ ਕੈਂਡੀਡੇਟ ਨੂੰ ਮਿਲੇਗੀ। ਕਲੀਅਰ ਹੈ ਜੀ? ਹੁਣ ਅੱਗੇ ਗੱਲ ਕਰਦੇ ਆ ਪਰਫਾਰਮਾ ਦੀ। ਇਹ ਸਿੰਪਲ ਪਰਫਾਰਮਾ ਹੈ ਜਿਹੜਾ ਤੁਸੀਂ ਆਰਾਮ ਨਾਲ ਭਰ ਲੈਣਾ। ਕੈਟਾਗਰੀ ਮੈਂਸ਼ਨ ਕੀਤੀ ਹੋਈ ਹੈ। ਸਪੇਸ ਫੋਰ ਫੋਟੋਗ੍ਰਾਫ ਤੁਸੀਂ ਲਾ ਦੇਣੀ ਹੈ। ਆਪਣਾ ਨਾਮ, ਫਾਦਰ ਜਾਂ husband name, date of birth, age as on ਇੱਕ ਇੱਕ ਚੌਵੀ। ਜੇਕਰ ਕੈਂਡੀਡੇਟ ਨੂੰ ਏਜ ਐਜ਼ ਔਨ ਦੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਚੈੱਕ ਕਰ ਲੈਣਾ ਜੀ। Info about all tech channel ਤੇ ਆਪਣੀ ਇੱਕ ਵੀਡੀਓ ਪਈ ਹੈਗੀ, ਉਹ ਵੀਡੀਓ ਨੂੰ ਚੈੱਕ ਕਰ ਲਿਓ। ਏਜ ਕੈਲਕੂਲੇਟਰ ਵਾਲੀ ਵੀਡੀਓ ਹੈ ਵੀ ਕਿਵੇਂ ਜਾ ਕੇ ਏਜ ਹੈ ਜਿਹੜੀ ਫਾਈਂਡ ਆਊਟ ਕਰਨੀ ਹੈ, ਤੁਹਾਨੂੰ ਪਤਾ ਲੱਗ ਜਾਏਗਾ। ਕੁਆਲੀਫਿਕੇਸ਼ਨ ਕਰ ਦੇਣੀ ਹੈ ਜੀ। Permanent address, correspondence address, nationality, contact number, email I D, experience if any। ਜੇ ਕੋਈ ਕੋਈ ਐਕਸਪੀਰੀਅੰਸ ਤਾਂ ਤੁਸੀਂ ਇੱਥੇ ਦੱਸ ਜਾਓਗੇ। ਅਗਰ ਕੋਈ ਐਫ ਆਈ ਆਰ, ਕ੍ਰਿਮੀਨਲ case ਜਾਂ ਕੁਝ ਵੀ ਹੈ ਤਾਂ ਤੁਸੀਂ ਮੈਂਸ਼ਨ ਕਰ ਦੇਣਾ। ਨਹੀਂ ਹੈ, ਸਪੈਸ਼ਲ ਐਪਟੀਟਿਊਡ if ਐਨੀ। ਠੀਕ ਹੈ। ਲਿਸਟ ਆਫ ਡਾਕੂਮੈਂਟਸ, ਜਿਹੜੇ ਜਿਹੜੇ ਡਾਕੂਮੈਂਟਸ ਅਟੈਚ ਕੀਤੇ ਨੇ ਉਹ ਸਾਰੇ ਕਰ ਦੇਣੇ। ਅੰਡਰਟੇਕਿੰਗ ਨੀਚੇ ਸਾਈਨ ਕਰ ਦੇਣੇ। ਕਲੀਅਰ ਹੈ ਜੀ? ਜੇਕਰ ਫਿਰ ਵੀ ਕੁਝ ਨਹੀਂ ਪਤਾ ਤਾਂ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਇਹ ਵਾਲਾ ਜਿਹੜਾ ਕ੍ਰਾਈਟੇਰੀਆ ਰਹੇਗਾ, ਜਨਰਲ ਨੌਲੇਜ ਪੰਜਾਹ ਨੰਬਰ ਦੀ ਆਏਗੀ, ਇੰਗਲਿਸ਼ ਕੰਪੋਜੀਸ਼ਨ ਪੰਜਾਹ ਦੀ ਆਏਗੀ, ਟੋਟਲ ਸੌ ਨੰਬਰ ਦਾ ਹੋਏਗਾ। ਤੇਤੀ ਪਰਸੈਂਟ ਮਾਰਕਸ ਹੈ ਜਿਹੜੇ ਹਰੇਕ ਸਬਜੈਕਟ ਚੋਂ ਲੈਣੇ ਜ਼ਰੂਰੀ ਨੇ। ਤੇਤੀ, ਯਾਨੀ ਕਿ ਪੰਜਾਹ ਦਾ ਤੇਤੀ ਪਰਸੈਂਟ ਜੀਕੇ ਚੋਂ ਲੈਣੇ ਜ਼ਰੂਰੀ ਹੈ, ਪੰਜਾਹ ਦਾ ਤੇਤੀ ਪਰਸੈਂਟ ਇੰਗਲਿਸ਼ ਚੋਂ ਲੈਣੇ ਜ਼ਰੂਰੀ ਹੈ। ਟੋਟਲ ਚਾਲੀ ਮਾਰਕਸ ਲੈਣੇ ਨੇਗੇ ਜੀ ਦੋਨਾਂ ਸਬਜੈਕਟ ਦੇ ਵਿੱਚ ਪਾਸ ਹੋਣ ਦੇ ਲਈ। ਕਲੀਅਰ ਹੈ ਜੀ?
ਇਹ ਬਾਕੀ ਸਾਰੀ ਡਿਟੇਲ ਹੈ ਜਿਹੜੀ, ਧਿਆਨ ਨਾਲ ਪੜ੍ਹ ਲਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਕਮੈਂਟ ਜ਼ਰੂਰ ਕਰ ਦਿਓ ਜੇ ਕੁਝ ਵੀ ਨਹੀਂ ਪਤਾ ਚੱਲਿਆ ਤਾਂ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੇ ਜਿਹੜੇ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਬਣਦੀ ਹੈ, ਅਪਲਾਈ ਕਰਨਾ ਚਾਹੁੰਦੇ, ਤਾਂ ਪਲੀਜ਼ ਅਪਲਾਈ ਜ਼ਰੂਰ ਕਰ ਦਿਓ।